ਹਾਂਜੀ ਸੰਗਤ ਜੀ, ਆਓ ਜੀ, ਪਹਿਲਾਂ ਤਾਂ ਪਾਉਂਦੇ ਆ ਜੀ ਫਤਿਹ ਦੀ ਸਾਂਝ ਪਹਿਲਾਂ ਸਭ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਇਸ ਟਾਈਮ ਖੜ੍ਹੇ ਆ ਇਤਿਹਾਸਿਕ ਤੇ ਪਵਿੱਤਰ ਸਥਾਨ ਗੁਰੂ ਕੇ ਮਹਿਲ, ਧਰਤ ਸ਼੍ਰੀ ਅਨੰਦਪੁਰ ਸਾਹਿਬ। ਤੇ ਸੰਗਤ ਜੀ, ਆਪਣਾ ਸਫ਼ਰ ਆਪ ਜਾਣਦੇ ਹੀ ਚੱਲ ਰਿਹਾ ਗੁਰੂ ਗੋਬਿੰਦ ਸਿੰਘ ਜੀ ਮਾਰਗ। ਤੇ ਧੰਨ ਧੰਨ ਸ਼੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਜੀ ਭੰਗਾਣੀ ਦਾ ਯੁੱਧ ਫਤਿਹ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਦਾ ਉਤਾਰਾ ਇਸੇ ਸਥਾਨ ਤੇ ਹੋਇਆ ਸੀ, ਗੁਰੂ ਕੇ ਮਹਿਲ। ਤੇ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਤੇ ਆਪ ਜੀ ਨੂੰ ਵੀਡੀਓ ਜ਼ਰੀਏ ਕਰਵਾਵਾਂਗੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ, ਤਿੰਨ ਸਾਹਿਬਜ਼ਾਦਿਆਂ ਦੇ ਜਨਮ ਸਥਾਨ ਦਾ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਸਥਾਨ ਪਾਉਂਟਾ ਸਾਹਿਬ। ਆਪ ਪਿਛਲੀਆਂ ਵੀਡੀਓ ਦੇਖ ਚੁੱਕੇ ਆ, ਦਰਸ਼ਨ ਕਰ ਚੁੱਕੇ ਆ ਜੀ। ਤੇ ਇੱਕ ਗੱਲ ਇਤਿਹਾਸ ਜਾਣਕਾਰੀ ਸਾਂਝੀ ਕਰ ਦਈਏ ਆਪਾਂ ਜੀ, ਜਿਹੜੇ ਬਾਬਾ ਅਜੀਤ ਸਿੰਘ ਜੀ ਸੀ, ਉਹਨਾਂ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਹੋਇਆ ਸੀ। ਜਿਹੜੇ ਬਾਬਾ ਅਜੀਤ ਸਿੰਘ ਜੀ ਤੋਂ ਤਿੰਨ ਛੋਟੇ ਸਾਹਿਬਜ਼ਾਦੇ ਸੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦਾ ਜਨਮ ਮਾਤਾ ਜੀਤੋ ਜੀ, ਮਾਤਾ ਜੀਤ ਕੌਰ ਜੀ ਦੀ ਕੁੱਖ ਤੋਂ ਹੋਇਆ ਸੀ। ਤੇ ਉਹਨਾਂ ਦੇ ਜਨਮ ਸਥਾਨ ਦੇ ਦਰਸ਼ਨ ਆਪ ਜੀ ਨੂੰ ਕਰਵਾਵਾਂਗੇ ਤੇ ਗੁਰੂ ਸਾਹਿਬ ਜੀ ਵੱਲੋਂ ਜਿਹੜੇ ਉਸਾਰੇ ਗਏ ਕਿਲ੍ਹੇ ਸੀਗੇ, ਉਹਨਾਂ ਦੇ ਦਰਸ਼ਨ ਕਰਵਾਵਾਂਗੇ ਜੀ ਤੇ ਉਹਨਾਂ ਦਾ ਇਤਿਹਾਸ ਸਾਂਝਾ ਕਰਾਂਗੇ ਆਪ ਜੀ ਦੇ ਨਾਲ। ਤੇ ਉਸ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਜਿਸ ਸਥਾਨ ਤੇ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਸ ਦੇ ਦਰਸ਼ਨ ਕਰਵਾਵਾਂਗੇ ਜੀ ਤੇ ਉਸ ਦੇ ਇਤਿਹਾਸ ਸਾਂਝਾ ਕਰਾਂਗੇ ਆਪ ਜੀ ਨਾਲ ਜਿੰਨਾ ਹੋ ਸਕਿਆ। ਤੇ ਆ ਜਾਓ ਜੀ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਕੇ। ਕਰੋ ਜੀ ਦਰਸ਼ਨ ਗੁਰਦੁਆਰਾ ਗੁਰੂ ਕੇ ਮਹਿਲ, ਧਰਤ ਸ਼੍ਰੀ ਅਨੰਦਪੁਰ ਸਾਹਿਬ। ਤੇ ਗੁਰੂ ਕੇ ਮਹਿਲ ਸਥਾਨ ਤੇ ਜਿਹੜੇ ਗੁਰੂ ਘਰ ਆ, ਆਪਾਂ ਆਪ ਜੀ ਨੂੰ ਜਦੋਂ ਪਟਨਾ ਸਾਹਿਬ ਤੋਂ ਧਰਤ ਸ਼੍ਰੀ ਅਨੰਦਪੁਰ ਸਾਹਿਬ ਤੇ ਪਹੁੰਚੇ ਸੀਗੇ, ਉਸ ਵੀਡੀਓ ਦੇ ਵਿੱਚ ਕਰਵਾ ਚੁੱਕੇ, ਜਦੋਂ ਗੁਰੂ ਸਾਹਿਬ ਜੀ ਦਾ ਪਹਿਲਾ ਉਤਾਰਾ ਹੋਇਆ ਸੀ ਇਸ ਸਥਾਨ ਤੇ। ਤੇ ਅੱਜ ਆਪਾਂ ਦਰਸ਼ਨ ਤੁਹਾਨੂੰ ਦੱਸਿਆ ਕਰਵਾਵਾਂਗੇ ਜੀ ਸਾਹਿਬਜ਼ਾਦਿਆਂ ਦੇ ਜਨਮ ਸਥਾਨ ਦੇ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੀ ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸੰਗਤ ਜੀ, ਆਪਾਂ ਪਿਛਲੀ ਵੀਡੀਓ 'ਚ ਵੀ ਦੱਸ ਚੁੱਕੇ ਹਾਂ ਆਪ ਜੀ ਨੂੰ, ਜਦੋਂ ਆਪਾਂ ਪਟਨਾ ਸਾਹਿਬ ਤੋਂ ਧਰਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ, ਤਾਂ ਇਸ ਸਥਾਨ ਤੇ ਆਪ ਜੀ ਨੂੰ ਵੱਖ-ਵੱਖ ਸਥਾਨਾਂ ਦੇ ਦਰਸ਼ਨ ਕਰਾਏ ਸੀ, ਜਿਵੇਂ ਕਿ ਉਹ ਸਥਾਨ ਬਣੇ ਹੋਏ ਆ ਸੰਗਤ ਜੀ ਗੁਰੂ ਸਾਹਿਬ ਜੀ ਦੇ, ਤੇ ਇੱਧਰ ਜੀ, ਤੇ ਇਸ ਸਥਾਨ ਦੇ ਆਪਾਂ ਦਰਸ਼ਨ ਨਹੀਂ ਕਰਵਾਏ ਸੀ ਆਪ ਜੀ ਨੂੰ। ਤੇ ਉਹ ਇਸ ਕਰਕੇ ਆਪਾਂ ਲੜੀਵਾਰ ਚੱਲ ਰਹੇ ਹਾਂ ਗੁਰੂ ਸਾਹਿਬ ਜੀ ਦੇ ਮਾਰਗ ਤੇ। ਤੇ ਸੰਗਤ ਜੀ, ਆਪਣੇ ਭੰਗਾਣੀ ਤੋਂ ਯੁੱਧ ਜਿੱਤਣ ਤੋਂ ਬਾਅਦ ਗੁਰੂ ਜੀ ਦਾ ਉਤਾਰਾ ਇਸੇ ਸਥਾਨ ਤੇ ਹੋਇਆ ਸੀ। ਆਪਾਂ ਪਹਿਲਾਂ ਆਪ ਜੀ ਨੂੰ ਦੱਸ ਚੁੱਕੇ ਹਾਂ। ਤੇ ਸੰਗਤ ਜੀ, ਤੇ ਇਸ ਸਥਾਨ ਤੇ ਹੀ ਤਿੰਨੇ ਸਾਹਿਬਜ਼ਾਦਿਆਂ ਦਾ ਜਨਮ ਮਾਤਾ ਜੀਤੋ ਜੀ, ਮਾਤਾ ਜੀਤ ਕੌਰ ਜੀ ਤੇ ਧੰਨ ਧੰਨ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਜੀ ਦੇ ਗ੍ਰਹਿ ਵਿਖੇ ਹੋਇਆ ਸੀ। ਤੇ ਸੰਗਤ ਜੀ, ਇਸ ਸਮੇਂ ਇਹ ਸੱਚਖੰਡ ਆ ਜੀ, ਤੇ ਗੁਰੂ ਜੀ ਦੇ ਸਮੇਂ ਇਹ ਗੁਰੂ ਸਾਹਿਬ ਜੀ ਦਾ ਕਮਰਾ ਘਰ ਦੇ ਵਿੱਚ ਜਿਵੇਂ ਹੁੰਦਾ ਆ, ਉਵੇਂ ਕਹਿ ਸਕਦੇ ਆ। ਇਹ ਹੁਣ ਸਾਰੇ ਸਥਾਨ ਤੇ ਵੱਖ-ਵੱਖ ਸੁਸ਼ੋਭਿਤ ਸਥਾਨ ਬਣੇ ਹੋਏ ਆ ਜੀ। ਧੰਨ ਭਾਗ ਆ ਰੁੜਕੀ ਵਾਲੇ ਦੇ, ਜੋ ਗੁਰੂ ਜੀ ਦਰਸ਼ਨ ਬਖਸ਼ ਰਹੇ ਆ। ਕਰੋ ਜੀ ਦਰਸ਼ਨ, ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹਾਂਜੀ ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਨ ਜਾਵਾਂਗੇ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਾਜਨਾ ਕਰਨ ਤੋਂ ਬਾਅਦ ਆਪ ਵੀ ਪੰਜਾਂ ਪਿਆਰਿਆਂ ਦੇ ਹੱਥੋਂ ਅੰਮ੍ਰਿਤ ਛਕਿਆ ਸੀ। ਤਾਂ ਹੀ ਫੇਰ ਕਿਹਾ ਜਾਂਦਾ ਜੀ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਆਪਾਂ ਕਰਾਂਗੇ ਹੁਣ ਦਰਸ਼ਨ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਆਪਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਇਹ ਆ ਵੀ ਜਿਹੜੀ ਆਪਣੀ ਭਾਸ਼ਾ ਹੁੰਦੀ ਆ, ਆਪਾਂ ਨੂੰ ਸਾਹਿਤਕ ਪੰਜਾਬੀ ਦੇ ਲਫ਼ਜ਼ ਘੱਟ ਆਉਂਦੇ ਆ ਤੇ ਆਪਾਂ ਸਿੱਧਾ ਸਿੱਧਾ ਦੇਸੀ ਭਾਸ਼ਾ 'ਚ ਬੋਲ ਦਈਦਾ ਆ, ਤੇ ਥੋੜ੍ਹਾ ਜਿਹਾ ਸਮਝ ਲਿਆ ਕਰੋ ਤੇ ਕਈ ਗੱਲ ਗਲਤ ਪਾਸੇ ਨਾ ਲੈ ਜਾਇਆ ਕਰਿਓ, ਬਸ ਇਸ ਗੱਲ ਦਾ ਧਿਆਨ ਰੱਖਿਓ। ਦਰਸ਼ਨ ਕਰੋ, ਗੁਰੂ ਚਰਨਾਂ 'ਚ ਹਾਜ਼ਰੀ ਲਵਾਇਆ ਕਰੋ। ਆ ਜਾਓ ਜੀ, ਚੱਲਦੇ ਹਾਂ ਹੁਣ ਦਰਸ਼ਨ ਕਰਨ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਸ ਸਥਾਨ ਤੇ ਆਪਣਾ ਆਉਣਾ ਇੱਕ ਵਾਰੀ ਫੇਰ ਹੋਣਾ ਆ, ਕਿਉਂਕਿ ਇਸ ਸਥਾਨ ਤੇ ਇੱਕ ਆਪਣੇ ਅਸਥਾਨ ਹੈ ਦਰਸ਼ਨ ਜਿਹੜੇ ਆਪਾਂ ਤੁਹਾਨੂੰ ਕਰਵਾਉਣੇ ਆ, ਤੇ ਉਹ ਸਥਾਨ ਦੇ ਦਰਸ਼ਨ ਆਪਾਂ ਗੁਰੂ ਸਾਹਿਬ ਜੀ ਦੇ ਜੀਵਨ ਕਾਲ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਜਾ ਕੇ ਸਮਾਂ ਆਉਣਾ ਆ ਤੇ ਫਿਰ ਕਰਵਾਵਾਂਗੇ ਵੀ ਤੇ ਆਪ ਵੀ ਕਰਾਂਗੇ ਦਰਸ਼ਨ ਜੀ। ਠੀਕ ਹੈ ਜੀ, ਗੁਰੂ ਚਰਨਾਂ 'ਚ ਲਵਾਉਂਦੇ ਹਾਂ ਹੁਣ ਹਾਜ਼ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਕੇ। ਗੁਰੂ ਦੀਆਂ ਲਾਡਲੀਆਂ ਫੌਜਾਂ ਤੇ ਇੱਧਰ ਆਪਣੇ ਘੋੜੇ। ਤੇ ਆ ਜਾਓ ਜੀ, ਕਰਦੇ ਆਂ ਫਿਰ ਦਰਸ਼ਨ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ, ਖਾਲਸੇ ਦੀ ਜਨਮ ਭੂਮੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਧਰਤ ਸ੍ਰੀ ਅਨੰਦਪੁਰ ਸਾਹਿਬ। ਸੰਗਤ ਜੀ, ਅੰਦਰੋਂ ਦਰਬਾਰ ਦੇ ਦਰਸ਼ਨ ਕਰਵਾਉਣ ਦੀ ਮਨਾਹੀ ਆ ਕੈਮਰੇ ਦੀ, ਇਸ ਕਰਕੇ ਬਾਹਰੋਂ ਦਰਸ਼ਨ ਕਰੋ ਜੀ। ਤੇ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ। ਵੈਸੇ ਤਾਂ ਸੰਗਤ ਸਾਰੀ ਜਾਣਦੀ ਆ ਇਤਿਹਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਪਰ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਾਰਗ ਸਫ਼ਰ ਚੱਲ ਰਿਹਾ, ਇਸ ਕਰਕੇ ਉਸ ਦੇ ਮੁਤਾਬਕ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਹੈ ਜੀ। ਸੰਗਤ ਜੀ, ਕਰਦੇ ਹਾਂ ਜੀ ਇਤਿਹਾਸ ਦੀ ਜਾਣਕਾਰੀ ਸਾਂਝੀ। ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜਾਂ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਹ ਖਾਲਸਾ ਪੰਥ ਦਾ ਪ੍ਰਗਟ ਸਥਾਨ ਹੈ। ਇੱਥੇ ਸੰਗਤਾਂ ਦੇ ਭਾਰੀ ਇਕੱਠ ਵਿੱਚ 1699 ਦੀ ਵਿਸਾਖੀ ਨੂੰ ਦਸ਼ਮੇਸ਼ ਪਿਤਾ ਜੀ ਨੇ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਲਾਹੌਰ ਨਿਵਾਸੀ ਨੇ ਆਪਣਾ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤਾ। ਦੂਸਰੀ ਵਾਰੀ ਭਾਈ ਧਰਮਦਾਸ ਜੀ ਹਸਤਨਾਪੁਰ ਦਿੱਲੀ, ਜੋ ਕਿ ਹੁਣ ਉੱਤਰ ਪ੍ਰਦੇਸ਼ ਵਿੱਚ ਆਉਂਦਾ ਸੰਗਤ ਜੀ। ਤੀਸਰੀ ਵਾਰੀ ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ ਤੋਂ ਸੀਗੇ, ਉੜੀਸਾ। ਤੇ ਚੌਥੀ ਵਾਰੀ ਭਾਈ ਮੋਹਕਮ ਚੰਦ ਜੀ ਦਵਾਰਕਾ, ਜੋ ਕਿ ਗੁਜਰਾਤ ਵਿੱਚ ਹੈ ਸੰਗਤ ਜੀ। ਅਤੇ ਪੰਜਵੀਂ ਵਾਰੀ ਭਾਈ ਸਾਹਿਬ ਚੰਦ ਜੀ ਬਿਦਰ, ਜੋ ਕਿ ਕਰਨਾਟਕਾ ਦੇ ਰਹਿਣ ਵਾਲੇ ਸਨ। ਇਹਨਾਂ ਪੰਜ ਸਿੱਖਾਂ ਨੇ ਆਪਣਾ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤੇ ਸੀ ਸੰਗਤ ਜੀ, ਜੋ ਵੱਖ-ਵੱਖ ਜਾਤਾਂ ਵਰਨਾਂ ਵਿੱਚੋਂ ਸਨ। ਗੁਰੂ ਜੀ ਨੇ ਇਹਨਾਂ ਪੰਜਾਂ ਨੂੰ ਖੰਡੇ ਦੀ ਪਹੁਲ ਦੇ ਕੇ ਪੰਜ ਪਿਆਰੇ ਸਾਜਿਆ ਅਤੇ ਨਾਮ ਨਾਲ ਸਿੰਘ ਪਦ ਲਾਇਆ ਤੇ ਫਰਮਾਇਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਥਮ ਕੀ ਮੌਜ। ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਪੰਜ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੀ ਉਪਾਧੀ ਬਖਸ਼ੀ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੇ ਪੰਜ ਪਿਆਰੇ ਸਾਹਿਬਾਨ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਗੁਰੂ ਜੀ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ। ਬਾਹੋ ਪ੍ਰਗਟਿਓ ਮਰਦ ਅਗੰਬੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸੇ ਪੰਥ ਦੀ ਸਾਜਣਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਵਹਿਮਾਂ ਭਰਮਾਂ, ਜਾਤਾਂ ਪਾਤਾਂ, ਵਰਨ ਵੰਡ ਅਤੇ ਊਚ ਨੀਚ ਤੋਂ ਰਹਿਤ ਆਦਰਸ਼ਕ ਮਨੁੱਖੀ ਸਮਾਜ ਦੀ ਸਿਰਜਣਾ ਕੀਤੀ ਸੀ ਸੰਗਤ ਜੀ। ਇਸ ਸਥਾਨ ਤੇ ਇਹ ਖਾਲਸੇ ਦੀ ਜਨਮ ਭੂਮੀ ਹੈ ਜੀ। ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ, ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰੀਬ ਨਿਵਾਜ।
ਹਾਂਜੀ ਸੰਗਤ ਜੀ, ਆਇਓ ਜੀ, ਹੁਣ ਆਪਾਂ ਚੱਲਦੇ ਆਂ ਗੁਰੂ ਸਾਹਿਬ ਵੱਲੋਂ ਉਸਾਰੇ ਗਏ ਕਿਲ੍ਹਿਆਂ ਦੇ ਦਰਸ਼ਨ ਕਰਨ। ਪਹਿਲਾਂ ਆਪਾਂ ਜਾਵਾਂਗੇ ਕਿਲ੍ਹਾ ਆਨੰਦਗੜ੍ਹ। ਹਾਂਜੀ ਸੰਗਤ ਜੀ, ਪਹੁੰਚੇ ਆਪਾਂ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ। ਗੁਰੂ ਜੀ ਨੇ ਪੰਜ ਕਿਲ੍ਹੇ ਉਸਾਰੇ ਸੀਗੇ ਇਸ ਧਰਤ 'ਤੇ, ਤੇ ਇਹਨਾਂ ਪੰਜਾਂ ਕਿਲ੍ਹਿਆਂ ਦੇ ਵਿੱਚੋਂ ਜਿੱਥੇ ਗੁਰੂ ਜੀ ਆਪ ਰਹਿਣ ਬਸੇਰਾ ਕੀਤਾ ਸੀਗਾ, ਮੇਨ ਕਿਲ੍ਹਾ ਕਹਿ ਸਕਦੇ ਆਪਾਂ ਇੱਕ ਆਨੰਦਗੜ੍ਹ ਕਿਲ੍ਹਾ। ਸਾਰੇ ਕਿਲ੍ਹਿਆਂ ਦੀ ਆਪਣੀ ਆਪਣੀ ਇੱਕ ਮਹੱਤਤਾ ਆ। ਤੇ ਆਜੋ ਕਰਦੇ ਹਾਂ ਦਰਸ਼ਨ ਤੇ ਨਾਲੇ ਕਰਦੇ ਹਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਇਤਿਹਾਸ ਦੀ ਜਾਣਕਾਰੀ ਸਾਂਝੀ। ਹਾਂਜੀ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹਾਂ ਜੀ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ। ਇਹ ਕਿਲ੍ਹਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਹੈ ਜੀ। ਸੰਗਤ ਜੀ, ਭੰਗਾਣੀ ਦਾ ਯੁੱਧ ਜਿੱਤਣ ਤੋਂ ਬਾਅਦ ਗੁਰੂ ਸਾਹਿਬ ਜੀ ਨੇ 1699 ਤੋਂ 1705 ਤੱਕ ਮੁਗਲਾਂ ਤੇ ਪਹਾੜੀ ਰਾਜਿਆਂ ਵਿਰੁੱਧ ਕਈ ਯੁੱਧ ਲੜੇ। ਕਿਲ੍ਹੇ ਦੇ ਅੰਦਰ ਗੁਰੂ ਸਾਹਿਬ ਜੀ ਦੇ ਮੁੱਖ ਸਮੇਂ ਦੀ ਪੁਰਾਤਨ ਬਾਉਲੀ ਸਾਹਿਬ ਵੀ ਹੈ ਜੀ, ਉਹਦੇ ਵੀ ਆਪਾਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਤੇ ਆਪ ਵੀ ਕਰਦੇ ਹਾਂ ਜੀ। ਆਜੋ ਕਰਦੇ ਹਾਂ ਜੀ ਦਰਸ਼ਨ, ਫਿਰ ਲਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਮਹਾਰਾਜ ਕੇ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਕਿਲ੍ਹਾ ਆਨੰਦਗੜ੍ਹ ਸਾਹਿਬ। ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨ।
ਪਰਵਾਹ ਨਹੀਂ, ਮੈਂ ਲੈ ਕੇ ਨਹੀਂ ਆਇਆ। ਮੈਂ ਮੀਮ ਤੇ ਨੂਨ, ਮੀਮ ਤੇ ਨੂਨ, ਮੈਨ ਸ਼ਾਰਟ ਵਾਵਲ।
ਹਾਂਜੀ ਸੰਗਤ ਜੀ, ਤਪ ਸਥਾਨ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ ਜੀ।
ਸੰਗਤ ਜੀ, ਕਰੋ ਜੀ ਦਰਸ਼ਨ ਤਪ ਸਥਾਨ ਖਾਲਸਾ ਪੰਥ ਦੀ ਮਾਤਾ, ਮਾਤਾ ਸਾਹਿਬ ਕੌਰ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਹਾਂਜੀ ਸੰਗਤ ਜੀ, ਆਇਓ ਜੀ, ਕਰਦੇ ਹਾਂ ਜੀ ਦਰਸ਼ਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦਾ ਪਵਿੱਤਰ ਬਾਉਲੀ ਸਾਹਿਬ। 132 ਪੌੜੀਆਂ ਸੰਗਤ ਜੀ। ਬੀਬੀ ਸਾਹ ਚੜ੍ਹ ਗਿਆ, ਚੜ੍ਹ ਕੇ ਆਈ ਆ। ਸੰਗਤ ਜੀ, ਕਰੋ ਜੀ ਦਰਸ਼ਨ ਬਾਉਲੀ ਸਾਹਿਬ, ਕਿਲ੍ਹਾ ਆਨੰਦਗੜ੍ਹ।
ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ ਬਾਉਲੀ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਆਪਾਂ ਹੁਣ KilaAnandgarhSahib ਤੋਂ ਚੱਲ ਕੇ ਦਰਸ਼ਨ ਕਰਨ ਜਾਵਾਂਗੇ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ।
5.5 ਕਿਲੋਮੀਟਰ ਤੇ 6 ਹੋਊਗਾ।
6, ਬਾਈ ਗਗਨਦੀਪ ਸਿੰਘ ਦੇ ਮੁਤਾਬਕ ਦੱਸਣ ਦੇ 6 ਕਿਲੋਮੀਟਰ ਹੈ ਜੀ ਤਾਰਾਗੜ੍ਹ ਸਾਹਿਬ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ। ਬੜਾ ਆਨੰਦਮਈ ਰਾਹ ਆ। ਦੇਖੋ ਜਾਂਦੀਆਂ ਫਿਰ ਗੁਰੂ ਦੀਆਂ ਫੌਜਾਂ, ਛੋਟਾ ਭੁਜੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਛੋਟਾ ਭੁਜੰਗੀ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ। ਚੜ੍ਹਾਈ ਨੇ ਢਿੱਲੀ ਕਢਾਤੀ ਯਾਰ ਪੂਰੀ, ਗੱਡੀ ਦੇ ਥੱਲੇ ਲੱਗੀ ਹੋਆ। ਅੱਛਾ, ਤੇ ਪਹੁੰਚ ਗਏ ਆਪਾਂ ਜੀ ਕਿਲ੍ਹਾ ਤਾਰਾਗੜ੍ਹ ਸਾਹਿਬ। ਹਾਂਜੀ ਸੰਗਤ ਜੀ, ਆਇਓ ਜੀ, ਕਰਦੇ ਹਾਂ ਤੁਹਾਡੇ ਨਾਲ ਜਾਣਕਾਰੀ ਇਤਿਹਾਸ ਦੀ ਸਾਂਝੀ। ਸੰਗਤ ਜੀ, ਕਿਲ੍ਹਾ ਤਾਰਾਗੜ੍ਹ ਸਾਹਿਬ ਦਾ ਇਤਿਹਾਸ ਹੈ ਜੀ। ਪਾਵਨ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ 5 ਕਿਲ੍ਹਿਆਂ ਵਿੱਚੋਂ ਇੱਕ ਹੈ ਤੇ ਇਸ ਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜਿਆਂ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ ਸੀ। ਸੰਗਤ ਜੀ, ਇਸ ਸਥਾਨ ਤੇ ਭਾਈ ਕਨ੍ਹਈਆ ਜੀ ਦੇ ਨਾਲ 500 ਦੇ ਕਰੀਬ ਬ੍ਰਹਮ ਗਿਆਨੀ ਸਿੰਘਾਂ ਨੇ ਤਪ ਕੀਤਾ ਆ। ਤੇ ਸੰਗਤ ਜੀ, ਪਹਿਲਾ ਹਮਲਾ ਇਸ ਸਥਾਨ ਤੇ ਸੰਨ 1700 ਇਤਿਹਾਸਕਾਰਾਂ ਦੇ ਮੁਤਾਬਕ ਗੁਰੂ ਸਾਹਿਬ ਤੇ ਪਹਾੜੀ ਰਾਜਿਆਂ ਵੱਲੋਂ ਕੀਤਾ ਗਿਆ ਸੀਗਾ। ਉਸ ਹਮਲੇ ਨੂੰ ਹੀ ਦੇਖਦਿਆਂ ਸੰਗਤ ਜੀ, ਇਸ ਕਿਲ੍ਹੇ ਦੀ ਉਸਾਰੀ ਕਰਵਾਈ ਗਈ ਸੀ ਗੁਰੂ ਸਾਹਿਬ ਵੱਲੋਂ। ਸਤਿਗੁਰੂ ਆਪ ਗੁਰੂ ਗੋਬਿੰਦ ਸਿੰਘ ਜੀ ਉਹਨਾਂ 500 ਬ੍ਰਹਮ ਗਿਆਨੀ ਸਿੰਘਾਂ ਨੂੰ ਲੰਗਰ ਪਾਣੀ ਛਕਾਉਣ ਲਈ ਇੱਥੇ ਆਉਂਦੇ ਰਹਿੰਦੇ ਸਨ। ਸੰਗਤ ਜੀ, ਇਹ ਇੰਨੀ ਕੁ ਜਾਣਕਾਰੀ ਸੀਗੀ ਕਿਲ੍ਹਾ ਤਾਰਾਗੜ੍ਹ ਸਾਹਿਬ ਬਾਰੇ ਜੀ, ਆਪ ਜੀ ਨਾਲ ਸਾਂਝੀ ਕੀਤੀ। ਜੇ ਸਾਂਝੀ ਕਰਦੇ ਸਮੇਂ ਜਾਣਕਾਰੀ ਕੋਈ ਗਲਤੀ ਹੋਈ ਹੋਵੇ ਜਾਂ ਕੁਛ ਬੋਲਣ ਵਿੱਚ ਗਲਤ ਬੋਲਿਆ ਗਿਆ ਹੋਵੇ, ਆਪਣਾ ਦਾਸ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ, ਗੁਰੂ ਸਾਹਿਬ ਦੇ ਚਰਨਾਂ 'ਚ ਲਵਾਓ ਜੀ ਹਾਜ਼ਰੀ। ਕਿਲ੍ਹਾ ਤਾਰਾਗੜ੍ਹ ਸਾਹਿਬ। ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ, ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣੀਆਂ, ਸਰਬੱਤ ਦਾ ਭਲਾ ਕਰਨਾ ਸੱਚੇ ਪਾਤਸ਼ਾਹ ਜੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਮੈਂ ਕਿਹਾ ਇੱਕ ਵਾਰੀ ਤੁਹਾਨੂੰ ਆਨੰਦ ਆਨੰਦ ਆ ਜਾਵੇ, ਪੂਰਾ ਮਜ਼ਾ ਆ ਜਾਵੇ, ਇੱਕ ਵਾਰੀ ਦਿਖਾ ਲਈਏ ਤੁਹਾਨੂੰ ਕਿਲ੍ਹਾ ਤਾਰਾਗੜ੍ਹ ਦਾ। ਉਚਾਈ ਤੋਂ ਦੇਖੋ ਜੀ, ਸਾਰੇ ਪਾਸੇ ਆਸਾਨ ਇਨਸਾਨੀ ਅੱਖ ਨਾਲ ਤਾਂ ਬਹੁਤ ਦੂਰ ਤੱਕ ਦੀਦਾ ਆ, ਕੈਮਰੇ ਨਾਲ ਤਾਂ ਇੰਨਾ ਦਿਸਣਾ ਨੀਗਾ। ਯਾਨੀ ਜੰਗਲੇ ਜੰਗਲ ਦੀਦਾ ਆ, ਆਲੇ ਦੁਆਲੇ ਬਹੁਤ ਦੂਰ ਤੱਕ ਦਿਖਦਾ ਯਾਰ।
ਯਾਨੀ ਕਿ ਨਿਗਾਹ ਰੱਖਣ ਨੂੰ ਸਾਰੀ ਪਾਸੇ ਬਹੁਤ ਵਧੀਆ ਥਾਂ ਤੇ ਬਣਿਆ ਹੋਇਆ ਕਿਲ੍ਹਾ ਤਾਰਾਗੜ੍ਹ ਸਾਹਿਬ। ਗੁਰੂ ਜੀ ਬਹੁਤ ਦੂਰ ਅੰਦੇਸ਼ੀ ਦੇ ਮਾਲਕ ਸੀ ਯਾਰ, ਆਪ ਅਕਾਲ ਪੁਰਖ ਸੁਭਾਇਮਾਨ ਸੀ ਯਾਰ। ਰੁੜਕੀ ਵਾਲਿਆ, ਆਨੰਦ ਆ ਗਿਆ ਯਾਰ ਦਰਸ਼ਨ ਕਰਕੇ। ਵਾਹਿਗੁਰੂ ਜੀ, ਸਤਨਾਮ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਹੁਣ ਜੀ ਆਪਾਂ ਦਰਸ਼ਨ ਕਰਾਂਗੇ ਕਿਲ੍ਹਾ ਫਤਿਹਗੜ੍ਹ ਸਾਹਿਬ ਦੇ। ਤੇ ਹੁਣ ਆਪਾਂ ਉੱਦਾਂ ਬ੍ਰੇਕਾਂ ਤੇ ਜਾਣਾ ਆ, ਪੈਡਲ ਮਾਰਨ ਦੀ ਲੋੜ ਨਹੀਂ ਪੈਣੀ ਹੈਗੀ ਆਪਾਂ ਨੂੰ, ਡਾਊਨ ਹੀ ਆ ਸਾਰਾ ਤਕਰੀਬਨ। ਚੱਲ ਬਈ ਤੂਫਾਨ ਸਿਆਂ, ਜਿੰਦਾਬਾਦ ਰਹਿ, ਸਫਰਾਂ ਦਾ ਸਾਥੀ ਆ ਮੇਰਾ ਇਹ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ ਕਿਲ੍ਹਾ ਫਤਿਹਗੜ੍ਹ ਸਾਹਿਬ। ਸੰਗਤ ਜੀ, ਕਰੋ ਜੀ ਦਰਸ਼ਨ, ਲਓ ਜੀ ਗੁਰੂ ਚਰਨਾਂ ਦੀ ਹਾਜ਼ਰੀ, ਕਿਲ੍ਹਾ ਫਤਿਹਗੜ੍ਹ ਸਾਹਿਬ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਇਓ ਜੀ, ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਆਪ ਜੀ ਦੇ ਨਾਲ ਕਿਲ੍ਹਾ ਫਤਿਹਗੜ੍ਹ ਸਾਹਿਬ। ਸੰਗਤ ਜੀ, ਗੁਰੂ ਸਾਹਿਬ ਜੀ ਵੱਲੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਕਿਲ੍ਹੇ ਉਸਾਰੇ ਗਏ ਸੀ। ਉਹਨਾਂ ਪੰਜਾਂ ਕਿਲ੍ਹਿਆਂ ਦੇ ਵਿੱਚੋਂ ਇੱਕ ਸੰਗਤ ਜੀ ਕਿਲ੍ਹਾ ਹੈ ਜੀ ਇਹ ਫਤਿਹਗੜ੍ਹ ਸਾਹਿਬ ਜੀ। ਸੰਗਤ ਜੀ, ਇਤਿਹਾਸ ਆ ਕਿਲ੍ਹਾ ਫਤਿਹਗੜ੍ਹ ਸਾਹਿਬ ਜੀ ਦਾ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਗੁਰੂ ਸਾਹਿਬ ਜੀ ਆ ਕੇ ਬੈਠੇ ਤੇ ਫੌਜਾਂ ਨੂੰ ਤਿਆਰ ਕੀਤਾ। ਫੌਜਾਂ ਨੂੰ 6 ਸਾਲ ਸਿਖਲਾਈ ਦਿੱਤੀ। ਤੇ ਸੰਗਤ ਜੀ, ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇਦਾਰ ਭਾਈ ਊਦੇ ਸਿੰਘ ਨੂੰ ਮੁਕਾਬਲੇ ਲਈ ਭੇਜਿਆ। ਭਾਈ ਊਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕੀਤਾ ਸੀ। ਸੰਗਤ ਜੀ, ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ। ਇਸ ਸਥਾਨ ਦਾ ਨਾਮ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ ਸੰਗਤ ਜੀ ਗੁਰੂ ਸਾਹਿਬ ਜੀ ਨੇ। ਤੇ ਇਹ ਇਤਿਹਾਸ ਸੀ ਜੋ ਆਪ ਜੀ ਨਾਲ ਥੋੜ੍ਹੀ ਜਾਣਕਾਰੀ ਆਪਾਂ ਸਾਂਝੀ ਕੀਤੀ। ਤੇ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ। ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚਾਂਗੇ ਜੀ, ਦਰਸ਼ਨ ਕਰਾਂਗੇ ਕਿਲ੍ਹਾ ਹੋਲਗੜ੍ਹ ਸਾਹਿਬ। ਕਿਲ੍ਹਾ ਹੋਲਗੜ੍ਹ ਸਾਹਿਬ ਲਵਾਉਂਦੇ ਆ ਜੀ ਹਾਜ਼ਰੀ। ਆ ਜਾਓ ਜੀ, ਜੁੜੇ ਰਹੋ ਸਫਰਾਂ ਦੇ ਨਾਲ, ਸਫਰ ਗੁਰੂ ਗੋਬਿੰਦ ਸਿੰਘ ਜੀ ਮਾਰਗ।
ਸੰਗਤ ਜੀ, ਪਹੁੰਚ ਗਏ ਆਪਾਂ ਜੀ ਗੁਰਦੁਆਰਾ KilaHollgarhSahib। ਸੰਗਤ ਜੀ, ਆਪਣੇ ਇਸ ਸਥਾਨ ਦਾ ਇਤਿਹਾਸ ਆ ਜੀ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਲੇ ਮਹੱਲੇ ਸਮੇਂ ਦੀਵਾਨ ਲਗਾਉਂਦੇ ਸਨ ਤੇ ਸੰਗਤ ਜੀ, ਭਾਈ ਨੰਦ ਲਾਲ ਜੀ ਗੁਰੂ ਜੀ ਨੂੰ ਇੱਥੇ ਹੀ ਆ ਕੇ ਮਿਲੇ ਸਨ। ਤੇ ਆਇਓ ਜੀ, ਕਰਦੇ ਆਂ ਦਰਸ਼ਨ, ਲਵਾਉਂਦੇ ਆਂ ਗੁਰੂ ਚਰਨਾਂ 'ਚ ਹਾਜ਼ਰੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ, ਲਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ KilaHollgarhSahib, ਧਰਤ ਸ਼੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਜੀ ਸਰਬੱਤ ਦਾ ਭਲਾ ਕਰਨਾ।
ਹਾਂਜੀ ਸੰਗਤ ਜੀ, ਆਪਾਂ ਹੁਣ ਦਰਸ਼ਨ ਕਰਾਂਗੇ ਜੀ KilaLohgarhSahib। Guru Sahib ji ਨੇ ਆਪਾਂ ਅੱਜ ਤਾਂ ਪਹਿਲਾਂ ਤੁਹਾਨੂੰ ਸਾਂਝਾ ਕੀਤੀ ਇਹ ਗੱਲ ਵੀ ਪੰਜ ਕਿਲ੍ਹੇ ਉਸਾਰੇ ਸੀਗੇ ਤੇ ਚਾਰ ਕਿਲ੍ਹਿਆਂ ਦੇ ਆਪਾਂ ਦਰਸ਼ਨ ਕਰ ਲਏ ਆ ਜੀ ਤੇ ਪੰਜਵੇਂ ਕਿਲ੍ਹੇ ਦੇ ਦਰਸ਼ਨ ਆਪਾਂ ਹੁਣ ਕਰਨ ਜਾ ਰਹੇ ਆ। ਤੇ ਲਾਈਟਾਂ ਲੱਗ ਗਈਆਂ ਆ ਤੇ ਆਜੋ ਫੇਰ ਪਹੁੰਚਦੇ ਆ ਜੀ KilaLohgarhSahib। ਜੀ ਸੰਗਤ ਜੀ, ਪਹੁੰਚ ਗਏ ਆਪਾਂ ਜੀ ਗੁਰਦੁਆਰਾ KilaLohgarhSahib।
ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ KilaLohgarhSahib।
ਹਾਂਜੀ ਸੰਗਤ ਜੀ, ਦਰਸ਼ਨ ਤਾਂ ਆਪ ਜੀ ਨੇ ਕਰ ਲਏ ਜੀ KilaLohgarhSahib ਦੇ। ਆ ਜਾਓ ਜੀ, ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ। ਸੰਗਤ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਵੱਲੋਂ ਬਣਵਾਏ ਗਏ ਪੰਜ ਕਿਲ੍ਹਿਆਂ ਵਿੱਚੋਂ ਇੱਕ KilaAnandgarhSahib ਜੀ ਤੋਂ ਬਾਅਦ ਇਹ ਕਿਲ੍ਹਾ ਦੂਜਾ ਸਭ ਤੋਂ ਸੁਰੱਖਿਅਤ ਕਿਲ੍ਹਾ ਸੀ। ਸੰਗਤ ਜੀ, ਇਸ ਸਥਾਨ ਤੇ ਗੁਰੂ ਜੀ ਵੱਲੋਂ ਸ਼ਸਤਰ ਬਣਾਉਣ ਦੀ ਫੈਕਟਰੀ ਸਥਾਪਿਤ ਕੀਤੀ ਗਈ ਸੀ। ਇਤਿਹਾਸਕਾਰਾਂ ਦੇ ਮੁਤਾਬਕ ਸੰਗਤ ਜੀ, ਸੰਨ 1700 ਈਸਵੀ ਵਿੱਚ ਪਹਾੜੀ ਰਾਜਿਆਂ ਵੱਲੋਂ KilaLohgarhSahib ਉੱਪਰ ਕਬਜ਼ਾ ਕਰਨਾ ਤੇ ਮਜ਼ਬੂਤ ਦਰਵਾਜ਼ੇ ਨੂੰ ਤੋੜਨ ਲਈ ਹਾਥੀ ਨੂੰ ਸ਼ਰਾਬ ਪਿਲਾ ਕੇ ਮੱਥੇ ਤੇ ਲੋਹੇ ਦੀਆਂ ਢਾਲਾਂ ਅਤੇ ਤਲਵਾਰਾਂ ਬੰਨ੍ਹ ਕੇ ਭੇਜਿਆ ਗਿਆ। ਤੇ ਸੰਗਤ ਜੀ, ਪਰੰਤੂ ਭਾਈ ਬਚਿੱਤਰ ਸਿੰਘ ਜੀ ਨੇ ਗੁਰੂ ਜੀ ਦੀ ਕਿਰਪਾ ਸਦਕਾ ਨਾਗਣੀ ਬਰਛੇ ਨਾਲ ਉਸ ਮਸਤ ਹਾਥੀ ਨੂੰ ਜ਼ਖਮੀ ਕਰ ਦਿੱਤਾ ਤੇ ਜ਼ਖਮੀ ਹੋਇਆ ਹਾਥੀ ਆਪ ਦੀਆਂ ਫੌਜਾਂ ਦਾ ਨੁਕਸਾਨ ਕਰਦਾ ਪਿੱਛੇ ਦੌੜ ਗਿਆ। ਭਾਈ ਬਚਿੱਤਰ ਸਿੰਘ ਜੀ ਦੀ ਜਿੱਤ ਹੋਈ। ਸੰਗਤ ਜੀ, ਇਸ ਸਥਾਨ ਤੇ ਸ਼ਸਤਰ ਬਣਾਉਣ ਦੀ ਫੈਕਟਰੀ ਸੀ ਗੁਰੂ ਸਾਹਿਬ ਜੀ ਦੀ। ਸੰਗਤ ਜੀ, ਤੇ ਇੰਨੀ ਕੁ ਜਾਣਕਾਰੀ ਸੀ ਇਤਿਹਾਸ ਦੀ ਜੋ ਆਪ ਜੀ ਨਾਲ ਸਾਂਝੀ ਕੀਤੀ ਜੀ। ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਿਓ ਜੀ। ਸਾਹਿਤਕ ਪੰਜਾਬੀ ਦੇ ਸ਼ਬਦਾਂ ਤੇ ਆਪਣੀ ਪਕੜ ਥੋੜ੍ਹੀ ਜਿਹੀ ਘੱਟ ਆ, ਤੇ ਇਸ ਕਰਕੇ ਸਿੱਧਾ ਸਿੱਧਾ ਹੀ ਆ ਸ਼ਬਦ ਬੋਲ ਹੋ ਜਾਂਦੇ ਆਪਣੇ ਕੋਲੋਂ, ਤੇ ਗਲਤੀ ਮਾਫ ਕਰਿਓ ਜੇ ਕੁਛ ਗਲਤ ਬੋਲਿਆ ਹੋਇਆ ਹੋਵੇ। ਤੇ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਨਾਮ ਹੈ ਚੈਨਲ ਦਾ?
mantejrurki। ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰਕੇ ਕਿਲ੍ਹੇ ਸਾਹਿਬਾਨਾਂ ਦੇ ਪਹੁੰਚ ਗਏ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ, ਧਰਤ ਸ੍ਰੀ ਅਨੰਦਪੁਰ ਸਾਹਿਬ। ਤੇ ਆਪਣੇ ਹੁਣ ਆਪਾਂ ਆਪਣੀ ਸਰਾਂ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ, ਉੱਥੇ ਕਮਰਾ ਲਿਆ ਹੈ ਜੀ, ਉੱਥੇ ਪਹੁੰਚਾਂਗੇ। ਆ ਜਾਓ।